ਸਤਿ ਸ਼੍ਰੀ ਅਕਾਲ ਜੀ ਭਾਜੀ। ਅੱਜ ਆਪਾਂ Harjinder Poultry farm ਬਟਾਲੇ ਤੋਂ ਦੋ ਨਗ ਮੰਗਾਏ ਆ। ਬਾਕੀ ਖੋਲ ਕੇ ਦੇਖਦੇ ਹਾਂ ਭਰਾ ਨੇ ਕੀ ਭੇਜਿਆ, ਕਿੱਦਾਂ ਦਾ ਭੇਜਿਆ। ਤੇ ਆਹ ਦੇਖੋ ਜੀ, ਆਪਾਂ ਲੱਗੇ ਖੋਲਣ, ਇਹਨੂੰ ਓਪਨ ਕਰਦੇ ਪਏ ਆ। Harjinder Poultry farm Batala. ਭਰਾ ਦਾ ਨੇਚਰ ਤਾਂ ਬਹੁਤ ਵਧੀਆ ਜੀ, ਗੱਲਬਾਤ ਨੂੰ ਵੀ ਬਹੁਤ ਵਧੀਆ। ਫੋਨ ਆਪਣੇ ਫੋਨ ਤੇ ਹਲੇ ਡੀਲਿੰਗ ਹੋਈ ਹੈ ਜੀ ਪਹਿਲੀ ਵਾਰੀ। ਤੇ ਆਹ ਭਰਾ ਨੇ ਭੇਜੇ ਦੋ ਨਗ, ਉਹ ਬੱਲੇ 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 ਬੱਲੇ, ਅਰੇ ਬੱਲੇ ਬੱਲੇ ਬੱਲੇ। ਜੋ ਭਰਾ ਨੇ ਕਿਹਾ ਸੀ ਤਾਂ ਉਸ ਤੋਂ ਵੀ ਵਧੀਆ ਬਈ, ਬਹੁਤ ਵਧੀਆ ਕੁਆਲਿਟੀ ਦੇ ਤੇ ਬਹੁਤ ਸੋਹਣੇ, ਇੰਨੇ ਸੋਹਣੇ ਕੁੱਕੜ ਕਿ ਮਨ ਖੁਸ਼ ਹੋ ਗਿਆ ਭਾਜੀ। ਜਿਉਂਦਾ ਵਸਦਾ ਰਿਹਾ ਭਰਾਵਾ। ਹੁਣ ਬਸ ਸਮਝ ਲਾ ਵੀ ਸਿਆਲ ਤੇਰੇ ਕੋਲ ਹੀ ਆ ਸਾਡਾ ਗਾਂ ਦਾ ਵੀ। ਬਹੁਤ ਵਧੀਆ, ਚਲੋ ਧੰਨਵਾਦ ਮੇਰਾ ਬਹੁਤ ਬਹੁਤ ਮੇਰਾ ਭਰਾਵਾ। ਓਕੇ ਵੀਰ ਜੀ।